ਕੁਤਿਕਾ ਖਾਲਸਾ ਵਾਇਰਲ ਹੋ ਗਈ। ਤੁਸੀਂ ਦੇਖਈਆ ਫਿਰ ਲੰਗੇ ਦਿਨ ਇੱਕ ਵੀਡੀਓ ਨਿਕਲ ਰਹੀ ਹੈ ਬਹੁਤ ਵਾਇਰਲ ਹੋ ਰਹੀ ਆ ਕਿ ਕਿਸ ਨੌਜਵਾਨਾਂ ਦੇ ਵੱਲੋਂ ਡਿਸਟਿੰਕਟ ਕੀਤਾ ਗਿਆ ਕਿ ਮੁਸਲਸਾਬ ਦੇ ਵਿੱਚ ਰਹਾਇਸ਼ੀ ਇਲਾਕਿਆਂ ਦੇ ਵਿੱਚ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੇ ਜਾਣ ਵਾਲੇ ਰਸਤੇ ਵਿੱਚ ਦੇਹ ਉਪਾਰਦ ਹੰਦਬੜੇ ਜੂਰ ਸ਼ੋਰ ਨਾ ਚੱਲਦਾ। ਜਿਹਦੇ ਵਿੱਚ ਬਰੀਕਲੀਅਰ ਗੱਲ ਚੱਲ ਰਹੀ ਆ ਉਹ ਪ੍ਰਸ਼ਾਸਨ ਦੇ ਵੱਲੀ ਤੋਂ ਵਫਾ ਕੀਤਾ ਜਾਂਦੇ ਨੇ। ਹਾਰੇ ਨਹੀਂ ਪਰ ਚੰਦ ਜੇ ਲੋਕ ਹੁੰਦੇ ਨੇ ਜਿਹੜੇ ਪੈਸੇ ਲੈ ਕੇ ਇਹ ਧੰਦੇ ਨੂੰ ਸਪੋਰਟ ਕਰਦੇ ਨੇ ਜਾਂ ਰੋਕਦੇ ਨੇ। ਜਿਵੇਂ ਕਿ ਉਸ ਵੀਡੀਓ ਦੇਖ ਰਹੇ ਹਾਂ ਕਿ ਉਹ ਕਹਿ ਰਿਹਾ ਕਿ ਪ੍ਰਸ਼ਾਸਨ ਦਾ ਪੁਲਿਸ ਦਾ ਕੋਈ ਡਰਤਾ ਨਹੀਂ ਉਹ ਕਹਿੰਦੇ ਸੀ ਜਮੀਨਾ ਪਰਦੇ ਸਾਨੂੰ ਕੋਈ ਦੱਸ ਨਹੀਂ ਕਹਿੰਦਾ ਅਸੀਂ ਬਹੁਤ ਲੰਬੇ ਸਮੇਂ ਤੋਂ ਇਹਦੇ ਬਾਰੇ ਬੋਲ ਰਹੇ ਹਾਂ ਸਿਰਫ ਬੋਲ ਹੀ ਰਹੇ ਅਸੀਂ ਆਪਣੇ ਪਦਰਕਾਰੀਆਂ ਵੀ ਨਹੀਂ ਕੀਤੀ ਸੀ ਤੁਸੀਂ ਦੇਖਿਆ ਸੀ ਕਿੰਦਾ ਅਸੀਂ ਹੋਟਲ ਨਸ਼ਰ ਕੀਤੇ ਸੀ ਕਿੰਦਾ ਜਿਹੜੇ ਆਵਾਜ਼ਾਂ ਮਾਰਦੇ ਨੇ ਕਿ ਘੰਟੇ ਬਾਅਦ ਰੂਮ ਲੈ ਲਓ ਪ੍ਰਸ਼ਾਸਨ ਸੰਗਤ ਨੂੰ ਪਰੇਸ਼ਾਨੀ ਹੁੰਦੀ ਸੀ ਕਿ ਆਪਾਂਵੇਂ ਪਿਓ ਭਤੀ ਆਪਣਾ ਜਾਂਦੇ ਸੀਗੇ ਭੈਣ ਭਰਾ ਜਾਂਦੇ ਸੀ ਉਹਨਾਂ ਨੂੰ ਇਹ ਆਵਾਜ਼ਾਂ ਮਿਲ ਜਾਂਦੇ ਸੀ ਚਲੋ ਜਿੰਨਾ ਕਸੀਂ ਕਰ ਸਕਦੇ ਸੀ ਠੱਲ ਪਾਈ ਜਿਹੜਾ ਸਟਿੰਗ ਕੀਤਾ ਗਿਆ ਇਸ ਦਾ ਕਿੰਨਾ ਕਿੰਨੇ ਸਟਿੰਗ ਤੁਹਾਨੂੰ ਅਸੀਂ ਕਰਕੇ ਦੇ ਦਈਏ ਜਿੱਥੇ ਹੋਟਲਾਂ 'ਚ ਸ਼ਰਯਾਮ ਧੰਦਾ ਚੱਲਦਾ ਨਸ਼ਾ ਮਿਲਦਾ ਸ਼ਰਾਬ ਮਿਲਦੀ ਹੈ ਸੱਚ ਕਹਾਂ ਸੀ ਦਰਬਾਰ ਸਾਹਿਬ ਦੇ ਨੇੜੇ ਤੇੜੇ ਹੋਟਲਾਂ ਦੇ ਵਿੱਚ ਵੀ ਗੈਸਟ ਹਾਊਸਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਇਨਫਰਮੇਸ਼ਨਾਂ ਨੇ ਪਰ ਗੱਲ ਫਿਰ ਉੱਥੇ ਆਉਂਦੀ ਆ ਵੀ ਅਸੀਂ ਤਾਂ ਕਰਾਂਗੇ ਜਿੰਨਾ ਹੋ ਸਕੂਗਾ ਪਰ ਪ੍ਰਸ਼ਾਸਨ ਕਿੱਥੇ ਸੁੱਤਾ ਕੀ ਪ੍ਰਸ਼ਾਸਨ ਨੂੰ ਦਿਖਦਾ ਨਹੀਂ ਕਿ ਸ਼ਰਯਾਮ ਉਸਾ ਸਾਹਿਬ ਪਵਿੱਤਰ ਸ਼ਹਿਰ ਕੋਵੈਡਾ ਤੇ ਜਿੱਥੇ ਹਰ ਤਰ੍ਹਾਂ ਧਰਮ ਦੇ ਸਤਕਾਰ ਦਾ ਸਥਾਨ ਹੋਣ ਤੇ ਉੱਥੇ ਕੁਝ ਚੱਲਦਾ ਹੋਵੇ ਬੰਦ ਹੋ ਸਕਦਾ ਸਾਰਾ ਕੁਝ ਹੋ ਸਕਦਾ ਜੇਕਰ ਪ੍ਰਸ਼ਾਸਨ ਚਾਵੇ ਜੇ ਅਸੀਂ ਬੋਲਦੇ ਆ ਸਾਡੇ ਤੇ ਐਕਸ਼ਨ ਮੈਟੋ ਵਿੱਚ ਹੋ ਜਾਂਦੇ ਨੇ ਸਾਡੇ ਅਕਾਊਂਟ ਬੰਦ ਹੋ ਜਾਂਦੇ ਨੇ ਸਾਨੂੰ ਥ੍ਰੈਟਸ ਆਉਂਦੀਆਂ ਨੇ ਸਾਨੂੰ ਡਰਾਇਆ ਜਾਂਦਾ ਵੀ ਤੁਸੀਂ ਨਾ ਬੋਲੋ ਪਰ ਚਲੋ ਅਸੀਂ ਤਾਂ ਗੁਰੂ ਵਾਸਤੇ ਤੁਰੇ ਸਾਨੂੰ ਤਾਂ ਪ੍ਰਵਾਹ ਨਹੀਂ ਕਿਸੇ ਦੀ ਅਸੀਂ ਤਾਂ ਬੋਲਾਂਗੇ ਡਟ ਕੇ ਜਿੰਨਾ ਚਿਰ ਸਾਡੇ ਕੋ ਮਹਾਰਾਜ ਦੀ ਕਿਰਪਾ ਨਾਲ ਸਾਡੀ ਆਵਾਜ਼ ਨਿਕਲਦੀ ਅਸੀਂ ਬੋਲਾਂਗੇ ਅਸੀਂ ਤੇ ਆਪਣਾ ਫਰਜ਼ ਪੂਰਾ ਕਰਦੇ ਹਾਂ ਤੇ ਕਰਦੇ ਰਹਿਾਂਗੇ ਪਰ ਇੱਥੇ ਵੱਡੀ ਗੱਲ ਇਹ ਆ ਇੱਕ ਸਾਡੀ ਆਮ ਲੋਕਾਂ ਦੀ ਵੀ ਗਲਤੀ ਆ ਕਿ ਅਸੀਂ ਆਵਾਜ਼ ਨਹੀਂ ਚੱਕਦੇ ਜਦੋਂ ਇਹ ਮਸਲਾ ਇਦਾਂ ਦਾ ਮੁੱਦਾ ਸਾਹਮਣੇ ਆਉਂਦਾ ਉਦੋਂ ਸਾਰੇ ਆਵਾਜ਼ ਚੱਕਿਆ ਕਰੀਏ ਉਦੋਂ ਇਹ ਨਾ ਕਰਿਆ ਕਰੀਏ ਵੀ ਕੋਈ ਨਹੀਂ ਅਕਾਲੀ ਨੇ ਕਰ ਲਿਆ ਅਕਾਲੀ ਬੋਲ ਪਿਆ ਸਾਨੂੰ ਕੀ ਲੱਗੇ ਹਰ ਇੱਕ ਦੇ ਦਾ ਫਰਜ਼ ਬਣਦਾ ਕਿ ਡਟ ਕੇ ਉਹ ਇਸ ਚੀਜ਼ ਦਾ ਵਿਰੋਧ ਕਰੀਏ ਭਾਵੇਂ ਉਹ ਤਮਾਕੂ ਦਾ ਮਸਲਾ ਭਾਵੇਂ ਸ਼ਰਾਬ ਦਾ ਠੇਕਿਆਂ ਦਾ ਮਸਲਾ ਭਾਵੇਂ ਹੋਟਲਾਂ ਦਾ ਮਸਲਾ ਧੰਦੇ ਦਾ ਮਸਲਾ ਨਸ਼ੇ ਦਾ ਮਸਲਾ ਸਾਰੇ ਇੱਕ ਆਵਾਜ਼ ਬਣ ਕੇ ਜਬਰਦਸਤ ਕਰੀਏ ਲਿਆਓ ਤੁਸੀਂ ਸਾਥ ਦਿਓ ਤਰੋ ਅਮਰ ਸਾਹਿਬ ਨੂੰ ਪਿੱਤਰ ਸ਼ਹਿਰ ਦਰਜਾ ਦਵਾਉਣ ਵਾਸਤੇ ਤੇ ਸਭ ਕੁਝ ਹੋ ਜਾਊਗਾ ਪਰ ਅਸੀਂ ਤੁਰਦੇ ਹੀ ਨਹੀਂ ਅਸੀਂ ਸੋਚਦੇ ਹਾਂ ਕਿ ਸ਼ਾਨ ਨੂੰ ਕੀ ਲੱਗੇ ਕਰ ਰਹੇ ਨੇ ਇੱਕ ਹੌਣ ਜਿਹੜੇ ਮੁੰਡੇ ਨੇ ਕੀਤਾ ਤੁਹਾਨੂੰ ਕੀ ਲੱਗਦਾ ਵੀ ਜਿਹੜਾ ਉਹਨੇ ਕਾਰਜ ਕੀਤਾ ਇਸ ਤੋਂ ਬਾਅਦ ਉਹ ਮੁੰਡੇ ਨੂੰ ਕੋਰਲੋਂ ਨਹੀਂ ਹੋਊਗੀ ਤੁਸੀਂ ਦੇਖੋਗੇ ਉਹਨੂੰ ਕਿੰਨੀ ਪ੍ਰੋਬਲਮ ਹੋਣੀ ਹੈ ਕਿਉਂ ਕਿ ਜਿੰਨਾਂ ਦੇ ਧੰਦੇ ਬੰਦ ਹੁੰਦੇ ਨੇ ਜਿੰਨਾਂ ਨੂੰ ਲੋਕਾਂ ਨੂੰ ਨਸ਼ਰ ਕੀਤਾ ਜਾਂਦਾ ਫਿਰ ਉਹ ਦਬਾਉਣ ਵਾਸਤੇ ਡਰਾਉਣ ਵਾਸਤੇ ਦਬਾਉਣ ਵਾਸਤੇ ਬਹੁਤ ਹੱਤ ਕੰਡੇ ਬਣਾਉਂਦੇ ਨੇ ਸਾਨੂੰ ਬਹੁਤ ਹੱਤ ਕੱਡੇ ਬਣਾਏ ਸੀ ਪਰ ਚਲੋ ਦੀਲਾ ਬਾਣਾ ਮਾਰੇ ਨੇ ਬਖਸ਼ਿਆ ਤੇ ਬਾਣਿਆ ਕਰ ਬਾਣਾ ਜਿਹੜਾ ਵਾ ਉਹ ਕਿਸੇ ਤੋਂ ਵੀ ਡਰਦਾ ਇਸ ਬਾਣੇ ਦੇ ਰੂਪ ਜਦੋਂ ਆ ਜਾਂਦੇ ਆ ਤੇ ਮਹਾਰਾਜ ਦਾ ਸਰੂਪ ਜਿਹੜਾ ਵਾ ਉਹ ਸਾਨੂੰ ਜਿਹੜਾ ਬਕਸ਼ਿਆ ਉਹਦੇ ਨਾਲ ਫਿਰ ਸਾਨੂੰ ਡਰ ਭੈ ਖਤਮ ਹੋ ਜਾਂਦੇ ਨੇ ਇਸ ਕਰਕੇ ਬੇਨਤੀ ਆ ਵੀ ਆਪਾਂ ਸਾਰੇ ਆਪਣਾ ਫਰ ਸਮਝੀਏ ਪ੍ਰਸ਼ਾਸਨ ਜਿਹੜਾ ਵਾ ਉਹ ਬਿਨਾਂ ਦੇਰੀ ਕੀਤੇ ਆ ਇਹ ਸਾਰਾ ਕੁਝ ਬੰਦ ਕਰੇ ਨਹੀਂ ਤੇ ਅਸੀਂ ਆਪਣੇ ਪੱਧਰ ਤੇ ਜਿਹੜੀਆਂ ਕਾਰਵਾਈਆਂ ਕਰਦੇ ਸੀ ਉਹ ਤਾਂ ਕਰਾਂਗੇ ਅਗਾਂਹ ਵੀ ਕਰਾਂਗੇ ਬਹੁਤ ਜਲਦ ਤੁਹਾਨੂੰ ਸਾਰਾ ਕੁਝ ਨਸ਼ਰ ਕਰਕੇ ਦਿਖਾਵਾਂਗੇ ਕਿ ਹੋਟਲਾਂ ਦੇ ਵਿੱਚ ਕਿਵੇਂ ਕਿਵੇਂ ਕੀ ਕੁਝ ਹੋ ਰਿਹਾ ਇਹ ਸ਼ਰਮ ਅਸੀਂ ਐਲਾਨ ਕਰਦੇ ਆ ਸਾਨੂੰ ਇਹ ਵੀ ਪਤਾ ਵੀ ਐਲਾਨ ਕਰਨ ਤੋਂ ਬਾਅਦ ਲੋਕਾਂ ਨੇ ਹਟਣਾ ਨਹੀਂ ਕਿਉਂਕਿ ਡਰ ਨਹੀਂ ਨਾ ਹੈਗਾ ਪੈ ਨਹੀਂ ਹੈਗਾ ਕਿਸੇ ਚੀਜ਼ ਦਾ ਨਾ ਪ੍ਰਸ਼ਾਸਨ ਦਾ ਪੈ ਨਾ ਲੋਕਾਂ ਦਾ ਪੈ ਸੋ ਆਓ ਨਾਲ ਮਿਲ ਕੇ ਸ਼੍ਰੀ ਅਮਰਸਰ ਸਾਹਿਬ ਦੇ ਵਿੱਚੋਂ ਇਹ ਗੰਦਬਾਰ ਕਢੀਏ ਤੇ ਪਵਿੱਤਰ ਸ਼ਹਿਦ ਦਰਜਾ ਦਵਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ